ਜੀ ਅੱਜ ਸਾਨੂੰ ਤਰੀਫ ਸਵੇਰ ਸਾਢੇ 4:00 ਵਜੇ ਤਰੀਫ ਇਨਫੋਰਮੇਸ਼ਨ ਮਿਲੀ ਕਿ ਪਿੰਡ ਮਾਹੂਆ ਨੇ ਬੋਤਲੇ ਦਾ ਕਿ ਨੌਜਵਾਨ ਜਿਹਦਾ ਨਾਮ ਮਨਦੀਪ ਸਿੰਘ ਉਹਦੀ ਬੈਟਰੀ ਸੀ ਕਿ ਮਾਹੂਆ ਨੇ ਬੋਤਲੇ ਆਰੰਗਿਆ ਦਾ ਬੋਤਲੇ ਅਸੀਂ ਉੱਥੇ ਮੌਕੇ ਤੇ ਪਹੁੰਚ ਕੇ ਦੇਖਿਆ ਵੀ ਉਹਦੇ ਜਿਹੜੇ ਸੱਟਾਂ ਲੱਗੀਆਂ ਹੋਈਆਂ ਸਿਰੇ ਚ ਵੀ ਉਹਦੇ ਮੁਤਾਬਕ ਅਸੀਂ ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰਾਂ ਦਾ ਬਿਆਨ ਲਿਆ ਤੇ ਪੁਜੀਆ ਨੰਬਰ 102 ਜਿਹੜੀ ਰਜਿਸਟਰ ਰਿਪੋਰਟ ਉਸ ਤੋਂ ਦਿੱਤੀ ਹੈ ਉਹਦੇ ਸੰਬੰਧੀ ਇਤਿਆਹਾਤ ਨੂੰ ਆਂ ਤੇਰਾ ਬਹੁਤ ਸ਼ਾਬਾਸ਼ ਮਿਤਰਾਂ ਅਸਰ ਵਿੱਚ ਇੱਕ ਦੂਸਰੀ ਮਹਤਵੀਂ ਗੱਲ ਕਰ ਰਹੇ ਆਏ ਇਹ ਉਹ ਲੜਕੇ ਦਾ ਇਹਨਾਂ ਨੇ ਜਿਹੜਾ ਨਾਮ ਲਖਾਇਆ ਸੀ ਉਹ ਜੇ ਤੇ ਉਸ ਤੋਂ ਬਾਅਦ ਉਹਨੇ ਕਿਤੇ ਕੋਈ ਗਰੀਬੀ ਦੀ ਇਨਕਾਰ ਜਿਸ ਦਾ ਮਤਲਬ ਹਸਪੀਟਲ ਦਾ ਨਾਮ ਕਰਾ ਉਹ ਵੀ ਬਾਅਦ ਕਰਾ ਸਰ ਇਹ ਆਪਸ ਚ ਰਿਸ਼ਤਾ ਕੀ ਸੀ ਇਹ ਨਾ ਕੋ ਦੋਸਤੀ ਜਾਂ ਕੋਈ ਰੰਜਿਸ਼ ਸ਼ਿਕਾਇਤ ਹੈ ਯਾਰੀ ਦੋਸਤੀ ਜੀ ਤੇ ਲਾ ਸੋ ਇਹ ਬੰਦੇ ਸੀ ਮਾਰੋ ਪਹਿਲਾ ਉਹ ਗੜਾਈ ਚ ਗਿਆ ਦੋਨੇ ਇਕੁਇਪਮੈਂਟ ਦੇ ਸੀਗੇ ਇੱਕੋ ਪੈਂਸੋ ਜਿਹੜਾ ਦੂਜਾ ਮੁੰਡਾ ਮਰਿਆ ਉਹ ਇਸ ਬੰਦੇ ਨੂੰ ਪਹਿਲੇ ਵਾਲੇ ਬੰਦੇ ਨੂੰ ਨਾਲ ਲੈ ਗਿਆ ਸੀ ਹਾਂਜੀ ਹਾਂਜੀ ਕਿੱਥੇ ਲੈ ਗਿਆ ਸੀ ਇਹ ਇਹਨਾਂ ਨੂੰ ਦਸੰਤਾਲ ਦੀ ਰਾਤ ਸਾਡੇ ਨੌਂ ਵਜੇ ਕਰੀਬ ਆਏ ਨੇ ਦੋਨੋਂ ਲਾਸਟ ਟਾਈਮ ਤੇ ਇਸ ਮੁੰਡੇ ਦੇ ਨਾਲ ਸੀ ਜਿਹਨੇ ਸੁਸਾਇਸਾਈਡ ਕੀਤਾ ਹਾਂਜੀ ਹਾਂਜੀ ਉਹ ਲਾਸਟ ਟਾਈਮ ਜਿਹੜਾ ਇਸ ਮੁੰਡੇ ਦੇ ਨਾਲ ਜਿਹਨੇ ਸੁਸਾਇਸਾਈਡ ਕੀਤਾ ਪਾਕਿਆ ਜੀ ਤਖਤੀਸ ਰਾਮ ਦੋ ਵੀ ਮਤਲਬ ਸਾਹਮਣੇ ਆ ਰਹੇ ਉਸ ਤਾਕਤ ਕਰ ਕੀ ਮੋੜਲੀ ਜਾਂਚ ਇਸ ਕੀ ਲੱਗਦਾ ਹੈ ਕਿ ਕੀ ਕੋਈ ਗੰਧੀ ਛੇ ਕਿ ਕਿਸ ਤਰ੍ਹਾਂ ਦਾ ਕੋਈ ਹੋਰ ਕੋਈ ਮੈਟਰ ਹੈ ਜੀ ਪਹਿਲਾਂ ਪਹਿਲਾਂ ਲਖਾਇ ਕਿ ਸਾਡੀ ਪਹਿਲਾ ਕੋਈ ਖਰੀਬ ਇਹਨਾਂ ਦੇ ਸਦੂਰ ਤੋਂ ਨਾਮ ਕਰਨਾ ਕਰ ਗਿਆ ਉਸ ਰਮੇਸ਼ ਕਰਕੇ ਜਿਹੜਾ ਠੀਕ ਹੈ ਤੇ ਦੂਸਰੇ ਪਰਵਾਰ ਨੇ ਕੋਈ ਦੱਸਿਆ अच्छा ठीक है और पुलिस भी नहीं छानगा के लिए मतलब ये पहले मामले ਦੇ ਅੰਦਰ ਇਹ ਦੋਸ਼ੀ ਸੀਗਾ ਜਿਹਨੇ ਸੁਸਾਇਸਾਈਡ ਕਰਨ ਦੀ ਕੋਸ਼ਿਸ਼ ਕੀਤੀ ਤਾਂ ਤੇ ਕਹਿੰਦੇ ਨੇ ਕੋਈ ਕੋਈ ਟੀਕੇ ਵੀ ਮਿਲੇ ਨੇ ਲਾਸ਼ ਦੇ ਕੋਲੋਂ ਨਹੀਂ ਨਹੀਂ ਠੀਕ ਹੈ ਇਸ ਤਰ੍ਹਾਂ ਨਹੀਂ ਗੱਲ ਸਾਹਮਣੇ ਨਹੀਂ ਆਈ ਕਿ ਇਹ ਜਾਨ ਦੀ ਕੋਸ਼ਿਸ਼ ਹੈ ਕੀ ਹੁ ਜਿਹੜੀ ਪੂਰੀ ਨੂੰ ਕਤਲ ਕੇ ਹੋ ਸਕਦਾ ਹੈ ਪੱਕੀ ਇਸ ਤਰ੍ਹਾਂ ਨਹੀਂ ਦੇਖਾਂਗੇ ਜੋ ਵੀ ਕਿ ਤੁਸੀਂ ਪੁੱਛੇ ਜੇ ਇਹਨਾਂ ਦੇ ਮਲਿਕਾਂ ਦੇ ਕੀ ਕੀ ਨਾਮ ਸੀਗੇ ਜੀ ਇਹ ਡਾਇਰੈਕਟਰ ਦਾ ਨਾਮ ਮਨਦੀਪ ਸਿੰਘ ਹੈ ਗੁਰਜੀ ਦੀ ਪਹਿਲਾ ਦਾ ਹੋਇਆ ਹਾਂ

ਦੂਸਰੇ ਦੀ ਵੀ ਇੰਨੀ ਸੀ ਕੰਮ ਕਮ ਕੀ ਕਰਦੇ ਕੋਈ ਪਤਾ ਨਹੀਂ ਇਸ ਵੀ ਵਾਰੀ ਮਿਹਨਤ ਮਜ਼ਦੂਰੀ ਦਾ ਮਤਲਬ ਕਿ ਇਹਨਾਂ ਜਿਹੜੇ ਦੋਨੋਂ ਮਰੇ ਨੇ ਇਹਨਾਂ ਦਾ ਕੋਈ ਆਪਸੀ ਰੰਜਿਸ਼ਤਾ ਨਹੀਂ ਸੀ ਇਹਨਾਂ ਦਾ ਕੋਈ ਝਗੜਾ ਤਾਂ ਨਹੀਂ ਸੀ ਗੱਲ ਬਿਲਕੁਲ ਤੇ ਇਹ ਤਾਂ ਉਹਨਾਂ ਸੀ ਦੇਖਦੇ ਅੱਗੇ ਕੀ ਬਣਦੀ ਜਿਹੜਾ ਜੀਰਾਂ ਦੇ ਸွေਗੋਤਾ ਨੂੰ ਕੀ ਕਾਰਵਾਈ ਕੀਤੀ ਗਈ ਸਰ ਹੁਣ ਇੱਕ ਜਿਹੜਾ ਮਨਜੀਤ ਸਿੰਘ ਡੈਥ ਹੋਈ ਸੀ ਉਹਦੇ ਵੱਲੋਂ ਪੂਜੀ ਮਾਤਾ ਦੇ ਨਾਮ ਤੇ ਅਰਜੀ ਆ ਰਹੀ ਹੈ